ਲੈ ਵੀ ਬਾਈ, ਆਹ ਬਾਈ ਕੋਲੇ ਮਾਲ ਵਿਕਾਊ ਹੈਗਾ। ਇਹ ਬਾਈ ਨੇ ਜਾਣਾ ਬਾਹਰ, ਥੋੜ੍ਹਾ ਜਿਹਾ ਇੱਕ ਥਾਂ ਦੀ ਪ੍ਰੋਬਲਮ ਆ ਗਈ, ਤਾਂ ਕਰਕੇ ਸਾਰਾ ਮਾਲ ਵੇਚਦਾ। ਜਿਹੜੇ ਵੀਰ ਭਾਈ ਨੇ ਕੋਈ ਬੱਕਰੀਆਂ ਪਾਲਣ ਵਾਲੇ ਨੇ ਮਾਲ ਲੈਣਾ ਹੋਵੇ ਤਾਂ ਇਹ ਬਾਈ ਨਾਲ ਸੰਪਰਕ ਕਰ ਲੈਣ, ਨੰਬਰ ਦੇਵਾਂਗੇ ਆਪਾਂ। ਕਰਾਉਣੇ ਆ ਬਾਈ ਨਾਲ ਗੱਲ। ਹਾਂ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਠੀਕ ਠਾਕ ਬਾਈ, ਵਧੀਆ, ਤੁਸੀਂ ਸੁਣਾਓ?
ਹਾਂ, ਦੱਸੋ ਬਾਈ ਮਾਲ ਬਾਰੇ।
ਮਾਲ ਬਾਈ ਆ ਆਪਣੇ ਕੋਲੇ ਮਾਲ ਹੈਗਾ, ਬੋਕ ਹੈਗਾ।
ਤਿੰਨ ਬੱਕਰੀਆਂ ਤਾਂ ਨਗਦ ਸੂਣ ਵਾਲੀਆਂ।
ਤੇ ਛੇ ਬੱਕਰੀਆਂ ਵੱਡੀਆਂ ਨੇਗੀਆਂ।
ਠੀਕ ਆ।
ਦੋ ਪੱਠਾਂ ਨੇ, ਇੱਕ ਆ ਬੱਕਰਾ ਵੀ ਬੱਕਰਾ ਬਾਈ।
ਠੀਕ ਆ।
ਵਧੀਆ, ਆਪਾਂ ਤਾਂ ਸ਼ੌਂਕ ਵਾਸਤੇ ਹੀ ਰੱਖਿਆ ਸੀ ਵੀ ਘਰੇ ਮਾਲ ਇਕੱਠਾ ਕੀਤਾ ਸੀ ਸਾਰਾ ਲਿਆ ਕੇ।
ਹਾਂ।
ਪਰ ਹੁਣ ਬਾਈ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਕਾਰਨ ਨਾ ਵੇਚਣਾ ਪੈਂਦਾ ਯਾਰ ਮਾਲ, ਬਸ ਹੁਣ ਤੈਨੂੰ ਪਤਾ ਹੀ ਆ ਬਾਈ।
ਹਾਂ ਹਾਂ, ਹੋ ਹੀ ਜਾਂਦਾ ਗਾ।
ਹਾਂ ਬਾਈ।
ਬਾਈ ਮਾਲ ਵਧੀਆ ਗਾ, ਜਿਹੜੇ ਵੀਰ ਭਾਈ ਨੇ ਲੈਣਾ ਹੋਇਆ ਤਾਂ ਬਾਈ ਨਾਲ
ਦੇਖ ਲੈ ਬਾਈ, ਆਹ ਬੋਕ ਆ ਵੱਡਾ ਹਨਾ, ਤੇ ਆਹ ਬੱਕਰੀਆਂ ਬਾਕੀ ਤਿੰਨ।
ਲੈ ਵੀ ਆਹ ਮਾਲ ਆ ਬਾਈ, ਦੇਖ ਲਓ, ਮਾਲ ਬਹੁਤ ਵਧੀਆ ਹੈਗਾ। ਇਹਨਾਂ ਚੋਂ ਕੈ ਗੱਭਣਾਂ ਬਾਈ, ਕੈ ਫੰਡਰਾਂ ਨੇ?
ਤਿੰਨ ਤਾਂ ਹੈਗੀਆਂ ਨੇ, ਦੋ ਦੋ, ਤਿੰਨ, ਦੋ ਦੋ, ਢਾਈ ਢਾਈ ਮਹੀਨੇ ਦੀਆਂ ਗੱਭਣਾਂ ਨੇ ਬਾਈ।
ਠੀਕ ਆ।
ਬੱਕਰੀਆਂ ਸੂਣ ਵਾਲੀਆਂ ਹੀ ਨੇ ਬਸ, ਮਹੀਨਾ ਲੈ ਜਾਣ, ਅੱਧਾ ਮਹੀਨਾ ਲੈ ਜਾਣ ਬਾਈ।
ਠੀਕ ਆ।
ਹਾਂ, ਬਾਕੀ ਆ ਤੇਰੇ ਸਾਹਮਣੇ ਆ ਬਾਕੀ ਮਾਲ ਹਨਾ ਬਾਈ, ਜਿਵੇਂ ਬੰਦਾ ਜਿਹਨੇ, ਪਰ ਹਾਂ ਰੱਖਣ ਵਾਲਾ ਬੰਦਾ ਹੋਵੇ।
ਠੀਕ ਆ।
ਹਾਂ, ਰੱਖਣ ਵਾਸਤੇ ਮਾਲ ਜਮਾਂ ਤਿਆਰ ਆ। ਆਪਾਂ ਵੀ ਐਂ ਬਾਈ ਕੱਲੀ ਕੱਲੀ ਤਿਆਰ ਕਰ ਕਰ ਲਿਆਂਦੀ ਸੀ।
ਠੀਕ ਆ। ਲੈ ਵੀ ਮਾਲ ਵਿਕਾਊ ਆ ਬਾਈ।
ਮਜਬੂਰੀ ਬਣ ਗਈ ਹੁਣ।
ਮਾਲ ਵਧੀਆ ਹੈਗਾ, ਜਿਹਨੇ ਵੀਰ ਭਾਈ ਨੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਪੱਠ ਦੇਖ ਲੈ, ਨਾਲੇ ਕੰਨ ਕੁੰਨ ਦੇਖ ਲੈ ਬਾਈ, ਉਹ ਰੰਗ ਰੁੰਗ ਦੀ। ਬਣਨ ਵਾਲਾ ਮਾਲ ਲਿਆ ਸੀ ਸਾਰਾ ਵਧੀਆ, ਆਪਾਂ ਸ਼ੌਂਕ ਨੂੰ ਰੱਖਿਆ ਸੀ ਬਾਈ।
ਠੀਕ ਆ। ਲੈ ਵੀਡੀਓ ਕਰ ਦਿਓ ਸ਼ੇਅਰ, ਤੇ ਜਿਹਨੇ ਲੈਣਾ ਹੋਵੇ ਮਾਲ ਬਾਈ ਨਾਲ ਸੰਪਰਕ ਕਰ ਲਿਓ।
ਲੈਣਾ ਫੋਨ ਉਹੀ ਬੰਦਾ ਕਰੇ, ਐਵੇਂ ਸਵਾਦੀਆ ਲੈਣ ਵਾਲਾ ਬੰਦਾ ਫੋਨ ਨਾ ਕਰੇ ਬਾਈ।
ਠੀਕ ਆ, ਠੀਕ ਆ ਬਾਈ।
ਉਧਰੋਂ ਸਾਈਡ ਤੇ ਮਾੜੀਆਂ ਜੀ।
ਲੈ ਵੀ ਆਹ ਮਾਲ ਆ ਬਾਈ ਕੋਲੇ, ਵਿਕਾਊ ਆ ਇਹ ਸਾਰਾ। ਜਿਹਨੇ ਲੈਣਾ ਹੋਇਆ ਬਾਈ, ਬਾਈ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਅਸੀਂ ਦੇਵਾਂਗੇ ਵੀਡੀਓ 'ਚ, ਚੱਲੀ ਜਾਂਦਾ ਸਕਰੀਨ ਤੇ ਨੰਬਰ। ਆਹ ਬਾਈ ਨਾਲ ਮੋਬਾਈਲ ਤੇ ਸੰਪਰਕ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ।